ਸਵਾਗਤ ਹੈ ਦੋਸਤੋ ਤੁਹਾਡਾ Maan Sahib channel ਤੇ। ਅੱਜ ਲੈ ਕੇ ਆਏ ਹਾਂ ਆਪਾਂ ਇੱਕ ਨਵੀਂ ਵੀਡੀਓ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਕੀਤਾ। ਤੇ ਇੱਕ ਗੱਲ ਹੋਰ ਹੈ ਕਿ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਮੈਨੂੰ ਕਮੈਂਟਾਂ ਵਿੱਚ ਦੱਸਿਆ ਕਰੋ ਵੀਡੀਓ ਕਿਹੋ ਜਿਹੀ ਲੱਗੀ ਤੇ ਸ਼ੇਅਰ ਵੀ ਕਰਿਆ ਕਰੋ ਵੀਡੀਓ ਨੂੰ। ਤੇ ਅੱਜ ਆਪਾਂ ਦੱਸਣ ਜਾ ਰਹੇ ਹਾਂ ਤੁਹਾਨੂੰ, ਜਿਨ੍ਹਾਂ ਦੇ ਪਸ਼ੂ ਕੱਖ ਨਹੀਂ ਖਾਂਦੇ, ਰਾਜੀ ਨਹੀਂ ਹੁੰਦੇ, ਪਸ਼ੂ ਚਰ ਨਹੀਂ ਕਰਦਾ, ਆਪਾਂ ਕੱਖ ਪਾ ਦਿੰਦੇ ਆ, ਕੱਖ ਉਵੇਂ ਪਏ ਰਹਿੰਦੇ ਆ, ਪੱਠੇ ਨਹੀਂ ਖਾਂਦੇ ਪਸ਼ੂ, ਤੇ ਉਹਦੇ ਵਾਸਤੇ ਇੱਕ ਛੋਟਾ ਜਿਹਾ ਨੁਕਤਾ, 10 ਰੁਪਈਆਂ ਦੀ ਚੀਜ਼ ਆ, ਕੋਈ ਬਾਹਲੀ ਵੱਡੀ ਚੀਜ਼ ਨਹੀਂ ਗੀ। ਉਹਦੇ ਵਾਸਤੇ ਆਪਾਂ ਲੈ ਕੇ ਆਏ ਆ। ਪਸ਼ੂ ਨੂੰ ਫਟਕੜੀ ਨੂੰ ਪੀਸ ਲਓ, ਪੀਸ ਕੇ ਉਹਨੂੰ ਆਟੇ ਦੇ ਪੇੜੇ 'ਚ ਦਿਓ, 10 ਦਿਨ ਦੇ ਦਿਓ, ਪਸ਼ੂ ਜਮਾ ਅੰਦਰੋਂ ਸਾਫ਼ ਹੋ ਜਾਊਗਾ ਤੇ ਕੱਖ ਖਾਣ ਲੱਗ ਜਾਊਗਾ। 100% ਗਰੰਟੀ ਹੈ ਵੀ ਕੱਖ ਨਾ ਖਾਵੇ ਤੇ ਰਾਜੀ ਵੀ ਹੋਊਗਾ। ਜਦੋਂ ਪੱਠੇ ਖਾਊਗਾ ਤਾਂ ਰਾਜੀ ਤਾਂ ਆਟੋਮੈਟਿਕ ਹੀ ਹੋਊਗਾ। ਇਸ ਕਰਕੇ ਉਹ ਫਟਕੜੀ ਨੂੰ ਪੀਸ ਕੇ ਤੇ ਉਹਨੂੰ ਪੇੜੇ 'ਚ ਆਟੇ ਦੇ 'ਚ ਦੇ ਦਿਆ ਕਰੋ ਤੇ ਤੁਸੀਂ ਦੇਖਿਓ ਦੇਖਿਓ ਰਿਜ਼ਲਟ 100%। ਪਰ ਇੱਕ ਗੱਲ ਹੋਰ ਹੈਗੀ, ਕਿਤੇ ਫਟਕੜੀ ਸਿੱਧੂ ਹੀ ਪੀਸ ਕੇ ਦੇ ਦਿਓ, ਉਹਨੂੰ ਤਵੇ ਤੇ ਧਰ ਕੇ ਉਹਨੂੰ ਪੂਰੀ ਖਿੱਲ ਬਣਾ ਕੇ ਫੇਰ ਪੀਸਣੀ ਆ। ਤਵੇ ਤੇ ਖਿੱਲ ਬਣਾ ਲੈਣੀ ਆ ਪਹਿਲਾਂ, ਜੋ ਖਿੱਲ ਬਣ ਗਈ ਉਹਨੂੰ ਬਾਅਦ ਚ ਪੀਸ ਕੇ ਸਮਾਰ ਕੇ ਰਗੜ ਕੇ ਉਹ 'ਚ ਆਟੇ ਦੇ ਪੇੜੇ 'ਚ ਪਾ ਕੇ ਦੇ ਦਿਓ। ਤੇ ਇੱਕ ਗੱਲ ਹੋਰ ਦੱਸਦੇ ਆ ਤੁਹਾਨੂੰ, ਜਦੋਂ ਪਾਣੀ ਪਿਆਉਂਦੇ ਨੇ ਪਸ਼ੂ ਨੂੰ ਨੂਣ ਤੇ ਮਿੱਠਾ ਸੋਡਾ ਜ਼ਰੂਰ ਪਾਇਆ ਕਰੋ, ਉਹਦੇ ਨਾਲ ਹਰੇਕ ਘਾਟ ਪੂਰੀ ਹੋ ਜਾਂਦੀ ਹੈ, ਨਾਲੇ ਪਸ਼ੂ ਚਾਰਾ ਵਧੀਆ ਕਰਦਾ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਕਰਿਆ ਕਰੋ, ਕਮੈਂਟਾਂ ਵਿੱਚ ਦੱਸਿਆ ਕਰੋ ਵੀਡੀਓ ਕਿਹੋ ਜਿਹੀ ਲੱਗੀ, ਤੁਹਾਨੂੰ ਬਾਰ-ਬਾਰ ਕਹਿੰਦੇ ਆ, ਇਸ ਕਰਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। Thank you.